ਸਤਿ ਸ਼੍ਰੀ ਅਕਾਲ ਜੀ। ਮੈਂ ਸ਼ਿਵਨਾਮਦੇਵ ਆਪਣਾ ਘਰ ਹਰਦੋਖਾਨਪੁਰ ਤੋਂ ਮੁੱਖ ਸੇਵਾਦਾਰ ਨਰਿੰਦਰ ਜੱਸਲ ਬੋਲ ਰਿਹਾ। ਇਸ ਜਗ੍ਹਾ ਨੂੰ ਚੱਲਦੇ ਹੋਇਆਂ ਲਗਭਗ ਦਸ ਗਿਆਰਾਂ ਸਾਲ ਹੋ ਗਏ, ਪਰ ਇੱਕ ਅਸੀਂ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਹੜੀ ਗਊਸ਼ਾਲਾ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਉਹਦੇ ਵਿੱਚ ਸੰਤਾਂ ਨੇ ਅਤੇ ਸੰਗਤਾਂ ਨੇ ਰਲ ਕੇ ਹੀ ਨੀਂਹ ਪੱਥਰ ਰੱਖਣਾ, ਅਤੇ ਮੇਰੀ ਹੁਸ਼ਿਆਰਪੁਰ ਦੀਆਂ ਤਮਾਮ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉੱਦਣ ਇਸ ਕਾਰਜ ਵਿੱਚ ਤੁਸੀਂ ਸਭ ਨੇ ਬੜੇ ਹੁੰਮ ਹੁਮਾ ਕੇ ਇਸ ਕਾਰਜ ਨੂੰ ਸਿਰੇ ਚੜ੍ਹਾਉਣਾ, ਨੇਪਰੇ ਚੜ੍ਹਾਉਣਾ। ਸੋ ਮੈਂ ਅਤੀ ਧੰਨਵਾਦੀ ਹੋਵਾਂਗਾ। ਇਹ ਸਾਰੇ ਕਾਰਜ ਜਿਹੜੇ ਆ ਸੰਗਤਾਂ ਦੇ ਸਹਿਯੋਗ ਤੋਂ ਬਗੈਰ ਕਦੇ ਵੀ ਪੂਰੇ ਨਹੀਂ ਹੁੰਦੇ ਹੁੰਦੇ ਅਧੂਰੇ ਰਹਿੰਦੇ ਆ। ਇਸ ਕਰਕੇ ਤੁਸੀਂ ਸਭ ਨੇ ਮੇਰੀ ਬੇਨਤੀ ਨੂੰ ਕਬੂਲ ਕਰਦਿਆਂ ਹੋਇਆਂ ਸ਼ਿਵਨਾਮਦੇਵ ਆਪਣਾ ਘਰ ਹਰਦੋਖਾਨਪੁਰ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋਲਾਂ ਨਵੰਬਰ ਦਿਨ ਐਤਵਾਰ ਸਵੇਰੇ ਦਸ ਵਜੇ ਜਿਹੜੇ ਪ੍ਰੋਗਰਾਮ ਆ ਇਹ ਆਰੰਭ ਹੋ ਜਾਣੇ ਆ, ਔਰ ਸਵੇਰੇ ਦਸ ਵਜੇ ਤੋਂ ਗੁਰੂ ਕੇ ਲੰਗਰ ਜਿਹੜੇ ਆ ਉਹ ਸਾਰਾ ਦਿਨ ਅਟੁੱਟ ਚੱਲਣਗੇ, ਅਤੇ ਸੰਗਤਾਂ ਹੁੰਮ ਹੁਮਾ ਕੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚਣ ਦੀ ਕਿਰਪਾਲਤਾ ਕਰਨ। ਧੰਨਵਾਦ ਜੀ।